ਲਓ ਜੀ, ਸਰਕਾਰਾਂ ਇੱਧਰ ਨੇ ਹੈਂ। ਹੁਣ ਸਰਦਾਰ ਜੀ ਧੁੱਪ ਚੜ ਗਈ ਏ, ਦਸਤਾਨੇ ਲਾ ਲਓ ਕਿ ਠੰਡੀ ਲੱਗਣ ਡਈ ਏ?
ਠੰਡ ਲੱਗਦੀ।
ਲੱਗਦਾ ਨਹਾਤਾ ਹੈ। ਮੈਂ ਤੁਹਾਨੂੰ ਘਰ ਲੱਭਣ ਡਿਆ, ਤੁਸੀਂ ਇੱਥੇ ਡੇ।
ਅਸੀਂ ਇੱਥੇ ਆਏ ਹਾਂ, ਚੱਲ ਸਫਾਈ ਕਰ ਲੈਂਦੇ ਆ।
Very good.
ਹੂੰ।
ਮੈਂ ਡਿਆ ਹਾਂ ਕੱਲ ਵੀ ਵੇਖਣ ਇੱਥੇ ਤੇ ਮੈਂ ਇਹਨੂੰ ਪਾਣੀ ਲਾਉਣਾ ਧਨੀਏ ਨੂੰ।
ਹੂੰ।
ਆਹ ਬੂਟੀ ਜੀ ਮਾੜੀ ਮੋਟੀ ਮੈਂ ਕਿਹਾ ਚੁੱਕਣਾ ਵਾ, ਚੁੱਕਦਾ ਤੇ ਤੂੰ ਲੈ
ਆਹੋ, ਕਰੋ ਹੁਣ ਨਾਲ ਮੇਰੇ ਹੈਲਪ, ਹੈਲਪ ਕਰੋ ਹੁਣ ਮੇਰੇ ਨਾਲ।
ਆ, ਤੂੰ ਧਨੀਆ ਵੀ ਪੁੱਟਤਾ ਨਾਲ।
ਉਹ ਕੋ ਦਾਤਰੀ ਨਾਲ ਗੱਲ ਜੀ ਨਹੀਂ ਸੀ ਬਣੀ, ਮੈਂ ਚੇਚਾ ਲੈ ਕੇ ਆਈ ਆ, ਉਹਨਾਂ ਨਾਲ ਉਹ ਵੀ ਵੱਢਿਆ ਗਿਆ।
ਓਹੋ, ਤੁਸੀਂ ਵੀ ਸੋਹਣੇ ਕੁਝ,
ਇੱਧਰ ਦੇਖੋ ਮੈਂ
ਓਹੋ, ਉਹਨੇ
ਤੁਸੀਂ ਸੋਹਣੇ
ਕੀ ਫੜਿਆ।
ਉੱਤੇ ਚੜ ਜਾਣਾ ਜਿਹੜਾ ਮਾਸਾ ਕੁ ਹੈਗਾ ਵਾ।
ਕੁਝ ਕਰਾ ਦੇਣਾ ਸੀ। ਤੁਸੀਂ ਤਾਂ ਤੁਸੀਂ ਤਾਂ ਫੇਦਣ ਲੱਗੇ ਜਿਹੜਾ ਹੈਗਾ ਮਾੜਾ ਮੋਟਾ।
ਪਾਪਾ ਜੀ,
ਉਹੀ ਤੇ ਕਹਿਣ ਦੀ ਆ, ਤੁਹਾਡੇ ਕਰਕੇ ਆ ਗਿਆ, ਉਦਾਂ ਉਹ ਉੱਥੇ ਬੈਠਾ ਸੀ।
ਪਾਪਾ ਜੀ,
ਹਾਂਜੀ ਜੀ,
ਵੱਡੀ ਮਿਮੀ ਮੇਰੇ ਵੱਲ ਨੂੰ ਵੇਖਦੀ, ਵੱਡੀ ਮਿਮੀ।
ਉਹ ਇੱਥੇ ਤੇ ਕੁਛ ਵੀ ਨਹੀਂ ਉੱਗਿਆ ਲੱਗਦਾ ਹਨਾ।
ਤੇਰੇ ਵੱਲ ਨੂੰ ਆਂਦੀ।
ਹਾਂ, ਨਹੀਂ, ਨਿੱਕੀ ਮਿਮੀ ਉਹਨੇ ਮੇਰੇ ਵੱਲ ਨੂੰ, ਵੱਡੀ ਮਿਮੀ ਮੈਨੂੰ ਦੇਖਦੀ, ਉਹਨੂੰ ਮੈਂ ਕਿਹਾ ਮੈਂ ਤੇ ਨਹੀਂ ਵਾਦਾ ਡਰਦੀ।
ਹਾਂ, ਡਰ ਗਈ ਫਿਰ।
ਹਾਂ, ਫੇਰ ਆਇਆ।
ਠੀਕ ਆ, ਤੁਸੀਂ ਕੀ ਕਹਿਣ ਡੇ ਹੋ?
ਮੈਂ ਉੱਗਿਆ ਤੇ ਕੁਝ ਵੀ ਨਹੀਂ ਆ,
ਆ ਉੱਗਿਆ ਤੇ ਡੇ ਵਿੱਚ ਪੁੱਟਣ।
ਵਿਰਲਾ ਜਿਹਾ ਹੀ ਬੜਾ ਵਾ ਤੇ।
ਓਏ ਇਹ ਵੇਖੀ, ਪਿਛਲੇ ਵਾਰੀ ਵੀ ਇਦਾਂ ਹੀ ਮੁੜ ਕੇ ਉਹ ਕਿਤਨਾ ਹੋਇਆ ਸੀ।
ਆ ਕੰਮ ਦੀ ਤੇ ਨਹੀਂ ਨਾ ਚੀਜ਼।
ਨਾ ਨਾ ਨਾ, ਬੂਟੀ
ਬੂਟੀਆਂ ਹੀ ਬੜੇ ਡਿਜ਼ਾਈਨਾਂ ਦੀਆਂ ਵਾ।
ਆ ਇਹਨਾਂ ਵੀ ਬੀਜੀਆਂ ਨਹੀਂ ਤੇ ਤਾਂ ਵੀ ਉੱਗ ਪਈਆਂ ਨੇ।
ਹੂੰ।
ਆਹ ਪਾਣੀ ਦੇਖਣਾ ਇਹਨਾਂ ਨੂੰ ਫੇਰ ਕਰਦੇ ਆ ਹਨਾ, ਬੀਜ ਦੇਣੇ ਆ ਕਰੇ।
ਅਬੇ ਉਧਰ ਹੀ ਬਿੱਜੀ ਆ।
ਅਸਲ 'ਚ ਪਤਾ ਕੀ ਹੋਇਆ ਸੀ,
ਨਹੀਂ ਆ ਕੋਈ ਸਬਜ਼ੀ ਨਹੀਂ ਉੱਗੀ, ਸਿਰਫ ਹਾਂ ਗੋਭੀ ਦਾ ਵੀ ਇੱਕ ਹੀ ਬੂਟਾ ਉੱਗਿਆ ਵਾ।
ਪਾਪਾ ਉੱਥੇ ਮੈਂ ਕਹਿੰਦਾ ਸੀ ਪਾਪਾ
ਮੀਂਹ ਪੈਣ ਕਾਰਨ ਖਰਾਬ ਹੋ ਗਿਆ ਕੰਮ ਸਾਰਾ।
ਹੂੰ।
ਮੈਂ ਚੱਲਾ।
ਹੂੰ, ਜਾਓ ਜਾਓ, ਤੁਸੀਂ ਪੀਣਾ ਹੀ ਆ।
ਚਲੋ ਚਲੋ ਕਰੋ ਕੰਮ। ਓਏ ਭਿੰਡੀਆਂ ਏਡੀਆਂ ਨੇ, ਮਜ਼ਾ ਦੇਣਾ ਓਏ, ਸੁੰਗਰੇ ਹੀ ਬਸ ਹੋਏ ਸਮਝ ਲੈ।
ਅੱਛਾ।
ਆਲੂ ਵੀ ਪਰਾਂ ਉੱਗੇ ਹੀ ਨੇ ਓਏ। ਆਹ ਤੋ
ਆਹੋ, ਆਲੂ ਤੇ ਬਥੇਰੇ, ਆਲੂ ਤੇ ਵਾਧੂ ਹੋ ਜਾਂਦੇ ਆ।
ਹੂੰ ਇੱਕ ਦੋ ਚੀਜ਼ ਨਹੀਂ ਹੋਈ, ਹੋ ਜਾਣੀ ਆ ਉਹ ਵੀ,
ਹੂੰ। ਹਲੇ ਆਪਾਂ ਲਸਣ ਲਾਉਣਾ ਵਾ।
ਕੋਈ ਗੱਲ ਨਹੀਂ, ਲੱਗ ਜੇਗਾ ਲਸਣ ਵੀ, ਅੱਜ ਲਾ ਦੇਣਾ ਮੈਂ।
ਹੁਣ ਆਇਆ ਜਵੱਤਰ
ਕੀ ਬੱਤਰ ਹੈ
ਦਾਤਰੀ ਨਾਲ ਵੱਢਣ ਦਾ।
ਤੈਨੂੰ? ਹਾਂ, ਪਤਾ ਹੀ ਨਹੀਂ ਲੱਗਣ ਡਿਆ ਕਿਸ ਤਰ੍ਹਾਂ ਕਰਨਾ ਮੈਂ।
ਤੇ ਮੈਂ ਕਰਨ ਤੇ ਦਈ ਆ ਨਾ ਸਾਫ਼। ਆਹੋ, ਭਾਵੇਂ ਪਤਾ ਲੱਗਣ ਡਿਆ ਭਾਵੇਂ ਨਹੀਂ ਲੱਗਣ ਡਿਆ, ਤੁਸੀਂ ਵੀ ਕਰੀ ਜਾਓ, ਮੈਂ ਵੀ ਕਰੀ ਜਾਂਦੀ ਆ।
ਠੀਕ ਆ, ਲਿਆ ਮੈਂ ਕਰਾਂ, ਮੈਂ ਕਰਾਂ।
ਮੈਂ ਕਿਹਾ ਅਗਮ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਮੇਰੇ ਪਾਪਾ ਲੈ ਗਏ ਸੀ।
ਤੇ ਤੁਸੀਂ ਫਿਰ ਕਿੱਥੋਂ ਆਏ ਹੋ ਹੁਣ?
ਪਾਲ।
ਬਾਹਰੋਂ ਕੀ ਕਰਕੇ?
ਮੋਟਰ ਦਾ ਸੋਚ ਬੰਦ ਕਰ ਦੇ।
ਕਿਹੜੀ ਮੋਟਰ?
ਗੱਗਾ ਹਰਾ ਦੀ ਮੋਟਰ ਦਾ।
ਗੱਗਾ ਹੋਣੀ, ਗੱਗਾ ਹੋਣੀ ਕੌਣ ਨੇ?
ਗੱਗਾ ਹਰਾ ਦੀ ਗੰਦੀ ਜੀ ਗੰਦਿਆਂ
ਉਹ ਗੱਗੜਾਂ ਵਾਲਿਆਂ ਦੀ ਮੋਟਰ ਚਲਾਈ ਸੀ ਨਾ,
ਅੱਛਾ ਅੱਛਾ
ਗੱਲਾਂ ਕਰ।
ਗੰਦੀਆਂ ਗੱਲਾਂ ਕਰਦੀ ਆ ਬਸ
ਅੱਛਾ, ਗੱਗੜਾਂ ਵਾਲੀ ਮੋਟਰ ਦਾ।
ਹਾਂ।
ਠੀਕ ਆ। ਗੱਗੜਾ ਗੱਗੜੀ ਕਿਹੜੀ ਮੋਟਰ ਆ?
ਯਾਰ। ਆਪ ਜਿੱਥੇ ਸਰੋਂ ਬੀਜੇ ਨੂੰ ਪਾਣੀ ਲਾਇਆ ਸੀ ਨਾ ਉਹਨੂੰ ਪੈਲੀ ਨੂੰ, ਤੇ ਉਹ ਆਪਣੀ ਮੋਟਰ ਦਾ ਨਹੀਂ ਆਉਂਦਾ ਤੇ ਮੈਂ ਉਰਲੀ ਚਲਾ ਲਈ ਜਾਂਦਾ।
ਹਾਂ। ਹੂੰ।
ਇਹ ਕਿੰਨਾ ਦੀ ਮੋਟਰ ਆ? ਮੈਂ ਕਿਹਾ ਗੱਗੜਾਂ ਵਾਲਿਆਂ ਦੀ।
ਅੱਛਾ, ਤਾਂ ਗੱਗਾ।
ਆਪਣੀ ਤੇ ਆੜ ਬਣਾਉਣੀ ਪੈਂਦੀ ਸੀ।
ਠੀਕ ਠੀਕ।
ਇਹਦੇ ਕੋ ਸਤਿ ਸ਼੍ਰੀ ਅਕਾਲ।
ਤੇਰੇ ਕੋਲ ਸਤਿ ਸ਼੍ਰੀ ਅਕਾਲ।
ਆਉਂਦੇ ਆਉਂਦਿਆਂ ਫਿਰ ਭੁਜੀਆ ਲੈ ਆਇਆ,
ਹਮ, ਇੱਧਰ
ਓਹੋ, ਜ਼ਿਆਦਾ ਫੁੱਲ ਗਿਆ ਜੀ।
ਇੱਧਰ ਵੀ ਚਾਹ ਵੀ ਬਣ ਗਈ ਤੁਹਾਡੀ ਹੁਣੇ।
ਬਣ ਗਈ ਚਾਹੀ।
ਇਹ ਜੁੱਤੀਆਂ ਖਾਂਦਾ ਹੀ ਸੁੱਤੇ ਰਹਿੰਦਾ ਵਾ।
ਪ੍ਰਸ਼ਾਦ ਮਿਲਦਾ ਰਹੇ ਨਾ, ਸੁੱਤਾ ਰਹਿੰਦਾ ਵਾ।
ਹਾਂ, ਸਾਨੂੰ ਵੀ ਨਿੱਕਿਆਂ ਹੁੰਦਿਆਂ ਨੂੰ ਮਿਲਦਾ ਹੀ ਰਹਿੰਦਾ ਹੁੰਦਾ ਸੀ ਡੰਡੇ ਨਾਲ।
ਅਗਮ ਨਾ ਪੁੱਤ ਡੋਲੇ ਜਾਣਾ ਹੀ
ਤੁਹਾਨੂੰ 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 ਕਦੇ ਡੰਡੇ ਨਾਲ ਕੁੱਟ ਪਈ?
ਨਾ, ਮੰਜੇ ਨਾਲ ਕਰੀ ਪਈ।
ਮਾਚੇ ਨਾਲ।
ਸੁਣਾ ਵਾਲਿਆ ਵੀ ਨਹੀਂ ਉਹਨੇ ਪਹਿਲੇ।
ਫਿਰ ਏਦਾਂ ਹੀ ਆ ਨਾ।
ਜਿਹਦਾ ਜ਼ੋਰ ਚ ਜਿਹਦਾ ਜ਼ੋਰ ਚੱਲ ਜੇਗਾ।
ਲੈ ਕੇ ਲੈ ਕੇ ਵੀ ਉਹੀ ਆਇਆ ਵਾ। ਆਹੋ।
ਇਹ ਵੀ ਕਿਸੇ ਕਿਸੇ ਦਾ ਹੀ ਕੰਮ ਹੁੰਦਾ।
ਹੁਣ ਉਹਨੂੰ ਵਿੱਚੋਂ ਚੁੱਕ ਚੁੱਕ ਕੇ ਦੇਣਾ ਪੈਣਾ ਵਾ।
ਕਿਉਂ, ਕੀ ਗੱਲ?
ਡੋਡੀਆਂ ਨਹੀਂ ਨਾ ਲੈਣੀਆਂ ਉਹਨੇ, ਆਹ ਵਾਲੀਆਂ ਨਹੀਂ ਖਾਂਦਾ, ਉਹਦਾ ਖਾ ਲੈਂਦਾ, ਆਹ ਵਾਲੀਆਂ ਨਹੀਂ ਖਾਂਦਾ।
ਆਹ ਵਾਲੀਆਂ ਦਾ ਫਰਕ ਹੁੰਦਾ ਨਾ ਸਵਾਦ ਦਾ।
ਹੂੰ, ਤਲੀਆਂ ਜਿਹੀਆਂ ਹੁੰਦੀਆਂ ਨਾ ਇਹ।
ਹੂੰ।
ਤੁਹਾਨੂੰ ਕੁੱਟ ਕਿਹੜੀ ਗੱਲੋਂ ਪਈ ਸੀ? ਕੁੱਟ ਤੇ ਆਓ ਤੁਸੀਂ।
ਸਕੂਲ ਸਵਾਲ ਤਾਂ ਪਈ, ਹੋਰ ਕਾਤੋਂ ਪੈਣੀ, ਸਕੂਲੇ ਨਹੀਂ ਜਾਂਦਾ।
ਅੱਛਾ, ਸਕੂਲ ਤੋਂ ਪਈ ਅਰੇ ਨਾ। ਅੱਛਾ, ਤੁਸੀਂ ਕੀ ਕੋਈ ਬਹਾਨਾ ਲਾਇਆ ਹੋਊਗਾ ਝੂਠਾ ਤਾਂ ਹੀ ਆ।
ਹੂੰ। ਇਹਨਾਂ ਨਹੀਂ ਮੈਨੂੰ ਹੁਣ ਪਤਾ ਪਤਾ ਜ਼ਿਆਦਾ।
ਠੀਕ। ਮੈਨੂੰ ਪਈ ਸੀ ਇੱਕ ਡੰਡੇ ਨਾਲ, ਮੱਛਰਦਾਨੀਆਂ ਦੇ ਡੰਡੇ ਨਾਲ। ਪਤਾ ਨਹੀਂ ਮੈਂ ਕਿਹੜੀ ਗੱਲੋਂ ਆਖੇ ਨਹੀਂ ਲੱਗੀ, ਮੈਨੂੰ ਚੇਤਾ ਵਾ ਪਰ ਮੈਨੂੰ ਇਹ ਨਹੀਂ ਪਤਾ ਕਿਹੜੀ ਗੱਲੋਂ ਮੈਂ ਆਖੇ ਨਹੀਂ ਹਾਂ ਲੱਗੀ।
ਹੂੰ।
ਚਮਚ ਚਾਹੀਦਾ।
ਚਮਚ ਵੀ ਦੇ ਦਿੰਦੀ ਆ।
ਚਮਚ ਚੱਲਿਆ ਯਾਰ, ਮੈਨੂੰ ਵੀ ਦੇ ਚਾਹ ਘੁੱਟ ਤੇ ਪੀਵਾਂ।
ਇੱਕ ਇੱਕ ਰੀ ਸਾਨੂੰ ਇੱਕ ਰੀ ਸਾਨੂੰ ਦੋਵਾਂ ਭੈਣਾਂ ਨੂੰ ਵੀ ਪਈ ਸੀ, ਡੈਡੀ ਲੜ ਪਈਆਂ ਦੋ ਜਣੇ, ਫਿਰ ਸਾਡੇ ਕਰੇਲੇ ਬੰਨ੍ਹਦੇ ਦੋਵਾਂ ਦੇ।
ਦੋਵਾਂ ਜਾਣੀਆਂ ਦੇ।
ਹਾਂ, ਗੁੱਤਾਂ ਬੰਨ੍ਹਦੀਆਂ ਹਨਾ। ਕਿੰਨੀ ਕੁੱਟ ਪੈਂਦੀ ਹੁੰਦੀ ਨਿੱਕੇ ਹੁੰਦਿਆਂ ਨੂੰ।
ਚਲੋ ਇਦਾਂ ਹੀ ਹੈ, ਖਾ ਪੀ ਕੇ ਵੱਡੇ ਹੋਈਦਾ।
ਸਹੀ ਗੱਲ, ਤੇ ਹੁਣ ਅਗਮ ਨੂੰ ਵੀ ਵੱਜਦੀਆਂ ਹੀ ਆ ਫਿਰ ਤਾਂ ਹੀ।
ਹੂੰ। ਆਇਆ ਫਿਰ ਮਜ਼ਾ ਭਾਈ।
ਸੋ ਆ ਜਾਓ ਸਾਰੇ ਜਣੇ ਜੇ ਤੁਸੀਂ ਵੀ ਚਾਹ ਪੀਣੀ ਹੈ ਤੇ।
ਗੁੜ ਵਾਲੀ ਬਣਾਈ ਜੇ?
ਹਾਂਜੀ।
ਲੈ ਵੀ ਫੇਰ ਆਊਗਾ ਮਜ਼ਾ।
ਅਦਰਕ ਤੇ ਗੁੜ ਵਾਲੀ ਚਾਹ।
ਹੂੰ।
ਆ ਜਾਓ ਤੁਸੀਂ ਵੀ ਸਾਰੇ ਜਣੇ। ਨਾਲੇ ਕਹਿੰਦੇ ਸੀ ਸਾਨੂੰ ਨਿਊ ਘਰ ਦੀ ਪਾਰਟੀ ਦਿਓ ਤੇ ਅਸੀਂ ਪਾਲਕ ਪਨੀਰ ਖਾਣਾ ਵਾ, ਤੇ ਆ ਜਾਓ ਤੇ ਫਿਰ ਤੁਹਾਨੂੰ ਬਣਾ ਕੇ ਨਾਲੇ ਖਵਾ ਲਾਂਗੇ।
ਟੀ ਟਾਈਮ।